ਸਾਥੀਓ, ਜਿੱਦਾਂ ਕਿ ਆਪਾਂ ਨੂੰ ਪਤਾ ਹੀ ਆ ਕਿ ਇਹ ਜਿਹੜਾ ਸਾਡਾ ਸੰਘਰਸ਼ ਆ, ਉਹ ਅੱਜ ਅੱਜ ਨਹੀਂ ਅਸੀਂ ਸ਼ੁਰੂ ਕੀਤਾ, ਪਿਛਲੇ ਚਾਰ ਸਾਲ ਤੋਂ, ਜਦੋਂ ਤੋਂ ਇਹ ਭਰਤੀ ਨਿਕਲੀ ਆ ਦੋ ਹਜ਼ਾਰ ਇੱਕੀ ਤੋਂ, ਅਸੀਂ ਉਦੋਂ ਤੋਂ ਇਹ ਸੰਘਰਸ਼ ਕਰਦੇ ਆ ਰਹੇ ਆ। ਪਰ ਸਰਕਾਰ ਨੂੰ ਕਿਤੇ ਨਾ ਕਿਤੇ ਹਜੇ ਭੁਲੇਖਾ ਆ ਕਿ ਪੰਜਾਬ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਨੌਜਵਾਨ ਆ, ਇਹਨਾਂ ਕੋਲ ਹੋਰ ਆਪਸ਼ਨਸ ਹੈਗੀਆਂ ਆ, ਸ਼ਾਇਦ ਅਸੀਂ ਅੱਜ ਇਹਨਾਂ ਦੀ ਭਰਤੀ ਰੱਦ ਕਰ ਦੇਵਾਂਗੇ ਤੇ ਹੋਰ ਕਿਸੇ ਪਾਸੇ ਚਲੇ ਜਾਣਗੇ। ਪਰ ਇਹ ਸਰਕਾਰ ਦਾ ਜਿਹੜਾ ਭੁਲੇਖਾ ਆ, ਸ਼ਾਇਦ ਚਾਰ ਸਾਲਾਂ ਦੇ ਵਿੱਚ ਹਜੇ ਨਹੀਂ ਨਿਕਲਿਆ, ਨਹੀਂ ਨਿਕਲਿਆ ਤਾਂ ਅਸੀਂ ਜਿਹੜੇ ਆਉਣ ਵਾਲੇ ਚਾਰ ਸਾਲਾਂ ਦੇ ਵਿੱਚ ਉਹਨਾਂ ਦਾ ਇਹ ਭੁਲੇਖਾ ਕੱਢ ਕੇ ਤਾਂ ਅਸੀਂ ਆਪਣੀਆਂ ਨੌਕਰੀਆਂ ਜਿਹੜੀਆਂ ਸੁਰੱਖਿਅਤ ਕਰਕੇ ਆਪਣੇ ਜਿੰਨੇ ਵੀ ਸਾਡੇ ਪੰਜਾਬ ਦੇ ਆਮ ਘਰਾਂ ਦੇ ਨੌਜਵਾਨ ਆ, ਉਹਨਾਂ ਨੂੰ ਪੜ੍ਹਾ ਕੇ ਉੱਚੇ ਅਹੁਦਿਆਂ ਤੇ ਨੌਕਰੀ ਲਵਾਵਾਂਗੇ। ਇਹ ਪੁਲਿਸ ਪ੍ਰਸ਼ਾਸਨ, ਜਿਹਨੂੰ ਕਿ ਸਰਕਾਰ ਨੇ ਹੱਥਾਂ ਦੇ ਵਿੱਚ ਡੰਡੇ ਫੜਾਏ ਹੋਏ ਆ ਕਿ ਜਦੋਂ ਇਹ ਮਾੜਾ ਜਿਹਾ ਅੱਗੇ ਵਧਦੇ ਆ ਤੇ ਇਹਨਾਂ ਨੂੰ ਰੋਕ ਲਓ, ਇਹਨਾਂ ਨੂੰ ਚੱਕ ਲਓ, ਇਹਨਾਂ ਨੂੰ ਜੇਲ੍ਹਾਂ 'ਚ ਪਾ ਦਿਓ, ਇਹਨਾਂ ਤੇ ਪਰਚੇ ਪਾ ਦਿਓ। ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਆਪਣੀ ਸਰਕਾਰ ਨੂੰ ਇਹ ਗੱਲ ਦੱਸ ਦਿਓ ਕਿ ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ ਆ। ਤੁਸੀਂ ਵੀ ਆਪਣੇ ਭੁਲੇਖੇ ਮਨਾਂ 'ਚੋਂ ਕੱਢ ਦਿਓ ਕਿ ਜਿਹੜੇ ਮੀਂਹਾਂ ਦੇ ਵਿੱਚ ਬੈਠੇ ਆ, ਜਿਹੜੇ ਤੱਤੀਆਂ ਸੜਕਾਂ ਤੇ ਬਹਿੰਦੇ ਆ, ਜਿਨ੍ਹਾਂ ਨੇ ਲਗਾਤਾਰ ਜਿਹੜੇ ਚਾਰ ਸਾਲ ਤੋਂ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਜਿਨ੍ਹਾਂ ਨੇ ਤੇਰਾਂ ਤੇਰਾਂ ਮਹੀਨਿਆਂ ਦੇ ਪੱਕੇ ਧਰਨੇ ਲਾਏ ਆਪਣੇ ਘਰ-ਬਾਰ ਛੱਡ ਕੇ, ਜਿਹੜਾ ਆਪਣਾ ਸਾਰੀਆਂ ਪਿਛਲੀਆਂ ਨੌਕਰੀਆਂ ਛੱਡ ਕੇ ਇੱਥੇ ਆ ਕੇ ਬੈਠੇ ਆ, ਉਹ ਇਦਾਂ ਹਟਣ ਵਾਲੇ ਨਹੀਂ ਹੈਗੇ। ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਡੇ ਮਨ ਦੇ ਭੁਲੇਖੇ ਜਿਹੜੇ ਅੱਜ ਕੱਢ ਕੇ ਜਾਵਾਂਗੇ। ਇਹ ਜਿਹੜੀ ਸਰਕਾਰ ਆ, ਇਹ ਸਿੱਖਿਆ ਦੇ ਵਿਰੋਧੀ ਬਹੁਤ ਫੈਸਲੇ ਨੇ ਦਿੱਤੇ ਆ। ਹਰ ਵਾਰ ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਆ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਮਹਿੰਦਰ ਸਿੰਘ ਕੌੜਿਆਂ ਵਾਲੇ, ਜਿਹੜੇ ਕਿ ਡੀਟੀਐਫ ਦੇ ਪ੍ਰਧਾਨ ਨੇ, ਉਹਨਾਂ ਨੇ ਆਪਣੇ ਵਿਚਾਰ ਰੱਖੇ ਆ, ਉਹ ਉਹ ਪਹਿਲੇ ਦਿਨ ਤੋਂ ਸਾਡੇ ਨਾਲ ਮੋਢੇ ਤੋਂ ਮੋਢਾ ਲਾ ਕੇ ਜੁੜੇ ਆ। ਪੰਜਾਬ ਦੀਆਂ ਭਰਾਤਰੀ ਜਥੇਬੰਦੀਆਂ, ਕਿਸਾਨ ਆਗੂ, ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ, ਪੰਜਾਬ ਦੀਆਂ ਸਟੂਡੈਂਟ ਯੂਨੀਅਨ, ਉਹ ਸਾਰੀਆਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਆ। ਇਹ ਜਿਹੜੇ ਸਰਕਾਰ ਇੱਕ ਬਹਾਨਾ ਬਣਾ ਲੈਂਦੀ ਹੈ ਕਿ ਸੁਪਰੀਮ ਕੋਰਟ ਦਾ ਫੈਸਲਾ ਆ ਗਿਆ, ਸਾਡੇ ਹੱਥ ਖੜੇ ਆ, ਅਸੀਂ ਕੁਝ ਨਹੀਂ ਕਰ ਸਕਦੇ। ਇਹ ਕਹਿੰਦੀ ਆ ਕਿ ਕੋਰਟਾਂ ਦੇ ਵਿੱਚ ਮੈਟਰ ਆ, ਸਾਡੇ ਸਾਡੇ ਹੱਥ ਖੜੇ ਆ। ਸਾਨੂੰ ਇਹ ਗੱਲ ਦੱਸੇ ਸਰਕਾਰ ਕਿ ਕੋਰਟਾਂ ਦੇ ਮੈਟਰ ਜਿਹੜੇ ਗਏ ਕਿਹਨਾਂ ਕਰਕੇ ਆ? ਕਿ ਸਾਡੀ ਕੋਈ ਗਲਤੀ ਸੀ? ਸਰਕਾਰ ਨੇ ਕਮੀਆਂ ਛੱਡੀਆਂ, ਸਰਕਾਰ ਨੂੰ ਪਤਾ ਹੋਣਾ ਚਾਹੀਦਾ ਸੀ ਕਿ ਭਰਤੀਆਂ ਕੱਢੀ ਦੀਆਂ ਕਿੱਦਾਂ ਆ। ਇਹ ਜਿਹੜੀ ਸਰਕਾਰ ਆ, ਇਹ ਲਗਾਤਾਰ ਜਿਹੜੀ ਆ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੇ ਹੋਏ ਨਾਲ ਦੀ ਨਾਲ ਸਿੱਖਿਆ ਵਿਰੋਧੀ ਜਿਹੜੇ ਫੈਸਲੇ ਲਈ ਜਾਂਦੀ ਆ। ਜਦੋਂ ਇਹ ਭਰਤੀ ਬਹਾਲ ਹੋਈ ਸੀਗੀ, ਉਦੋਂ ਮੁੱਖ ਮੰਤਰੀ ਨੇ ਕ੍ਰੈਡਿਟ ਲਿਆ ਸੀ। ਸਾਡੇ ਜਿਹੜੇ ਸਾਥੀ ਰਹਿੰਦੇ ਸੀ, ਉਹਨਾਂ ਨੇ ਆਪਣੇ ਹੱਥੀਂ ਜੁਆਇਨਿੰਗ ਲੈਟਰ ਦਿੱਤੇ ਸੀ। ਮੈਂ ਆਪ ਆਪਣੇ ਹੱਥੀਂ ਮੁੱਖ ਮੰਤਰੀ ਦਾ ਮੂੰਹ ਮਿੱਠਾ ਕਰਵਾ ਕੇ ਆਈ ਸੀ। ਬਾਰ-ਬਾਰ ਇਹ ਕ੍ਰੈਡਿਟ ਲੈ ਕੇ ਅੱਜ ਫੇਰ ਸਾਨੂੰ ਸੜਕਾਂ ਤੇ ਰੋਲਿਆ ਹੋਇਆ ਆ। ਇਹ ਜਿਹੜੀਆਂ ਚੀਜ਼ਾਂ ਆ, ਇਹ ਸਰਕਾਰ ਆਪਣੇ ਭੁਲੇਖੇ ਕੱਢ ਦੇਵੇ ਕਿ ਜਿਹੜੇ ਕੋਰਟਾਂ ਦੇ ਬਹਾਨੇ ਲਾ ਕੇ ਅਸੀਂ ਬਚ ਜਾਵਾਂਗੇ। ਪਿਛਲੀ ਇਤਿਹਾਸ ਚੱਕ ਲਓ ਤੁਸੀਂ, ਉੱਨੀ ਸੌ ਇਕਾਨਵੇਂ ਦੇ ਵਿੱਚ ਇੱਕ ਭਰਤੀ ਆਈ ਸੀ, ਜਿਹੜੀ ਕਿ ਸੁਪਰੀਮ ਕੋਰਟ ਤੋਂ ਹਾਰ ਗਈ ਸੀ। ਉਸ ਟਾਈਮ ਪੰਜਾਬ ਦਾ ਸਿੱਖਿਆ ਮੰਤਰੀ ਜਿਹੜਾ ਤੋਤਾ ਸਿੰਘ ਸੀ, ਬਿਲਕੁਲ ਅਨਪੜ੍ਹ ਸੀ। ਤੇਈ ਸੌ ਬੰਦਾ ਇੱਦਾਂ ਹੀ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਸੜਕਾਂ ਤੇ ਆ ਗਿਆ ਸੀ, ਪਰ ਪੰਜਾਬ ਦੇ ਲੋਕਾਂ ਦੇ ਏਕੇ ਦੇ ਨਾਲ, ਉਹਨਾਂ ਅਧਿਆਪਕ ਦੇ ਏਕੇ ਦੇ ਨਾਲ ਉਸ ਅਨਪੜ੍ਹ ਸਿੱਖਿਆ ਮੰਤਰੀ ਨੂੰ ਐਕਟ ਬਣਾਉਣਾ ਪਿਆ ਸੀ। ਅੱਜ ਵੀ ਉਹ ਸਾਰੇ ਅਧਿਆਪਕ ਕੁਝ ਰਿਟਾਇਰ ਹੋ ਗਏ, ਕੁਝ ਕੰਮ ਕਰ ਰਹੇ, ਉਹ ਸਾਡੇ ਨਾਲ ਜੁੜੇ ਹੋਏ ਆ। ਇਹਨਾਂ ਦਾ ਤਾਂ ਸਿੱਖਿਆ ਮੰਤਰੀ ਐਲਐਲਬੀ ਆ, ਕਿ ਇਹਨੂੰ ਪਤਾ ਨਹੀਂ ਹੈਗਾ ਕਿ ਜੇ ਸੁਪਰੀਮ ਕੋਰਟ ਦਾ ਫੈਸਲਾ ਸਰਕਾਰ ਦੇ ਹੱਕ ਵਿੱਚ ਆ ਜਾਂਦਾ ਆ ਤੇ ਉਸ ਭਰਤੀਆਂ ਨੂੰ ਬਚਾਉਣਾ ਕਿੱਦਾਂ ਸਰਕਾਰ ਨੇ, ਜਦੋਂ ਸਰਕਾਰ ਵੋਟਾਂ ਲਈ ਰਾਹ ਲੱਭਾਂਗੇ। ਤੇ ਉਹ ਮੰਤਰੀ ਦਾ, ਮੁੱਖ ਮੰਤਰੀ ਦਾ ਅੱਜ ਇੱਕ ਵੀ ਬਿਆਨ ਹਜੇ ਤੱਕ ਨਹੀਂ ਆਇਆ। ਸਿੱਖਿਆ ਮੰਤਰੀ ਵੀ ਆਪਣਾ ਪਹਿਲਾ ਚੜਾਉਂਦਾ ਹੋਇਆ ਜਿਹੜਾ ਫੈਸਲੇ ਜਿਹੜੇ ਸਰਕਾਰਾਂ ਤੋਂ ਜਿਹੜੇ ਅਗੇਂਸਟ ਆਉਂਦੇ ਆ ਔਰ ਸਰਕਾਰ ਉਹਨਾਂ ਦੇ ਕਾਨੂੰਨ ਬਣਾ ਕੇ ਵਿਧਾਨ ਸਭਾ ਦੇ ਵਿੱਚ ਆਰਡੀਨੈਂਸ ਪਾਸ ਕਰਕੇ ਜਿਹੜੇ ਉਹਨਾਂ ਜਿਹੜੇ ਫੈਸਲਿਆਂ ਨੂੰ ਰੱਦ ਕਰਦੀ ਆ ਸੁਪਰੀਮ ਕੋਰਟ ਦੇ ਨੂੰ, ਸੁਪਰੀਮ ਕੋਰਟ ਦੇ ਫੈਸਲੇ ਦੇ ਅਗੇਂਸਟ ਨਾ ਜਾ ਕੇ ਜਿਹੜੀਆਂ ਕਮੀਆਂ ਪੇਸ਼ੀਆਂ ਸਰਕਾਰ ਤੋਂ ਰਹੀਆਂ ਹੁੰਦੀਆਂ, ਉਹਨੂੰ ਵਿਧਾਨ ਸਭਾ ਵਿੱਚ ਜਿਹੜੀ ਪੂਰਾ ਕਰਕੇ ਉਹਨਾਂ ਉਮੀਦਵਾਰਾਂ ਦਾ ਜਿਹੜਾ ਭਵਿੱਖ ਸੁਰੱਖਿਅਤ ਕਰਦੀ ਆ। ਸਾਡੀ ਸਰਕਾਰ ਨੂੰ ਇੱਕੋ ਹਜੇ ਬੇਨਤੀ ਆ ਤੇ ਚੇਤਾਵਨੀ ਵੀ ਆ ਕਿ ਜਿੰਨਾ ਜਲਦੀ ਹੋ ਸਕੇ ਇੱਕ ਪਹਿਲਾਂ ਰਿਵਿਊ ਪਟੀਸ਼ਨ ਵੱਲ ਜਾਣ, ਸਾਨੂੰ ਜਿਹੜੀ ਜਿਹੜੀ ਨੌਕਰੀ ਸਾਡੀ ਸੁਰੱਖਿਅਤ ਕਰਕੇ ਉਸ ਤੋਂ ਬਾਅਦ ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਨੇ ਹੱਲ ਕੀਤੇ ਆ, ਸਾਡੇ ਹੱਲ ਕਰਨ, ਨਹੀਂ ਤਾਂ ਅਸੀਂ ਲੜਨ ਲਈ ਤਿਆਰ ਆ, ਅਸੀਂ ਮਰਨ ਲਈ ਤਿਆਰ ਆ, ਅਸੀਂ ਇੱਥੋਂ ਕਿਤੇ ਨਹੀਂ ਜਾਣਾ, ਅਸੀਂ ਲੜਾਂਗੇ, ਅਸੀਂ ਮਰਾਂਗੇ। ਜੈ ਜਨਤਾ, ਜੈ ਸੰਘਰਸ਼। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।